ਇੱਕ ਤਰੀਕ ਨੂੰ ਵੋਟਾਂ ਪਈਆਂ, ਦੋ ਤਰੀਕ ਕੱਲ੍ਹ ਲੰਘ ਕੇ ਗਈ ਆ ਤੇ ਅੱਜ ਨਾਲ ਹੀ ਲਾਈਟ ਜਿਹੜੀ ਉਹ ਚਾਰ ਘੰਟੇ ਹੋ ਗਈ ਅੱਠ ਘੰਟੇ ਦੇ ਉੱਤੇ। ਅਸੀਂ
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਅਲੀਵਾਲ ਨੇ ਪੰਜਾਬ ਸਰਕਾਰ 'ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਮਲਸੀਆਂ ਗਰਿੱਡ ਦੇ ਇੰਚਾਰਜ ਦੇ ਬਾਦਸ਼ਾਹਪੁਰ ਫੀਡਰ ਅਧੀਨ ਪੈਂਦੇ ਪਿੰਡ ਮਹਿਮੂਵਾਲ ਅਲੀਵਾਲ ਲੋਕ ਸਭਾ ਦੀਆਂ ਵੋਟਾਂ ਲੰਘਣ ਤੋਂ ਤੁਰੰਤ ਬਾਅਦ ਕਿਸਾਨਾਂ ਨੂੰ ਦਿੱਤੀ ਜਾ ਰਹੀ ਬਿਜਲੀ 'ਚੋਂ ਕਟੌਤੀ ਕਰ ਦਿੱਤੀ ਗਈ, ਜਿਸ ਨਾਲ ਕਿਸਾਨਾਂ ਦੀਆਂ ਫਸਲਾਂ ਸੁੱਕਣ ਕਿਨਾਰੇ ਹਨ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਕਿਸਾਨਾਂ ਨੂੰ ਪੂਰੀ ਬਿਜਲੀ ਦਿੱਤੀ ਜਾਵੇ। ਇਸ ਸਬੰਧ ਵਿੱਚ ਮਲਸੀਆਂ ਗਰਿੱਡ ਇੰਚਾਰਜ ਦੇ ਨਾਲ ਜਦੋਂ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦਾ ਟੈਲੀਫੋਨ ਬੰਦ ਆ ਰਿਹਾ।
ਕਿਸਾਨ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੁਹਾਨੂੰ ਅਸੀਂ ਅੱਜ ਬੇਨਤੀ ਕਰਨ ਲੱਗੇ ਹਾਂ ਕਿ ਲਗਭਗ ਵੋਟਾਂ ਦਾ ਦੌਰ ਚੱਲਿਆ ਡੇਢ ਮਹੀਨਾ, ਮੰਤਰੀਆਂ ਨੇ ਪਿੰਡਾਂ ਦੇ ਵਿੱਚ ਧੂੜਾਂ ਪੱਟ ਛੱਡੀਆਂ, ਸੜਕਾਂ ਪੱਟ ਛੱਡੀਆਂ ਤੇ ਇਹਨਾਂ ਨੂੰ ਇਹ ਵੀ ਨਹੀਂ ਦੱਸਿਆ ਵੀ ਸੜਕਾਂ ਕਿਹੜੀਆਂ ਬਣਨ ਵਾਲੀਆਂ ਤੇ ਕਿਹੜੀਆਂ ਨਹੀਂ ਬਣਨ ਵਾਲੀਆਂ। ਪਰ ਬੜੇ ਦੁੱਖ ਦੀ ਗੱਲ ਆ ਕਿ ਇੱਕ ਤਰੀਕ ਨੂੰ ਪੋਲਿੰਗ ਹੋਈ ਆ, ਇੱਕ ਤਰੀਕ ਨੂੰ ਵੋਟਾਂ ਪਈਆਂ, ਦੋ ਤਰੀਕ ਕੱਲ੍ਹ ਲੰਘ ਕੇ ਗਈ ਆ ਤੇ ਅੱਜ ਨਾਲ ਹੀ ਲਾਈਟ ਜਿਹੜੀ ਉਹ ਚਾਰ ਘੰਟੇ ਹੋ ਗਈ ਅੱਠ ਘੰਟੇ ਦੇ ਉੱਤੇ। ਅਸੀਂ ਇਹ ਸਰਕਾਰ ਨੂੰ ਨਿਕੰਮੀ ਸਰਕਾਰ ਇਹ ਗਿਣ ਤਾਂ ਗਿਣਦੇ ਆ ਕਿ ਕਿਸਾਨ ਮਾਰੂ ਨੀਤੀਆਂ ਜਿਹੜੀਆਂ ਉਹ ਅਪਣਾਈਆਂ ਹੋਈਆਂ, ਉਹ ਵਾਕਿਆ ਹੀ ਇਹਨਾਂ ਨੇ ਅਪਣਾਈਆਂ। ਅੱਜ ਹੀ ਪਤਾ ਲੱਗ ਗਿਆ ਕਿ ਚਾਰ ਘੰਟੇ ਸਪਲਾਈ ਕਰਤੀ ਆ, ਉੱਤੋਂ ਖਰਬੂਜੇ ਦਾ, ਸੂਰਜਮੁਖੀ ਦਾ, ਮੱਕੀ ਦਾ ਔਰ ਹੋਰ ਸਬਜ਼ੀਆਂ ਦਾ ਵੀ ਜਿਹੜਾ ਪੂਰਾ ਜ਼ੋਰਾਂ ਤੇ ਸੀਜ਼ਨ ਆ, ਉੱਤੋਂ ਰੱਬ ਦਾ ਕਹਿਰ ਵਰਤ ਰਿਹਾ ਪੂਰਾ, ਐਨ ਆ ਜ਼ੋਰਾਂ ਤੇ ਗਰਮੀ ਚੱਲ ਰਹੀ ਆ ਤੇ ਚਾਰ ਘੰਟਿਆਂ ਦੇ ਨਾਲ ਚਾਰ ਘੰਟਿਆਂ ਦੇ ਨਾਲ ਚਾਰ ਕਨਾਲਾਂ ਛੇ ਕਨਾਲਾਂ ਵੱਧ ਤੋਂ ਵੱਧ ਥਾਂ ਭਰਨਾ ਕਿ ਉਹਨਾਂ ਨੇ ਹੁਣ ਮੱਕੀਆਂ ਸਿਰੇ ਤੇ ਆਈਆਂ, ਖਰਬੂਜਾ ਚੱਲ ਰਿਹਾ, ਖਰਦਵਾਣਾ ਚੱਲ ਰਿਹਾ, ਸੂਰਜਮੁਖੀ ਪਲ ਰਿਹਾ ਔਰ ਲੋਕਾਂ ਨੇ ਮੂੰਗੀ ਵੀ ਬੀਜ ਦਿੱਤੀ ਕਣਕਾਂ ਦੇ ਵੱਢ। ਉਹਨਾਂ ਨੂੰ ਫਸਲਾਂ ਦਾ ਨੁਕਸਾਨ ਇੰਨਾ ਜ਼ਿਆਦਾ ਹੋ ਜਾਣਾ ਚਾਰ ਘੰਟੇ ਸਪਲਾਈ ਦੇ ਨਾਲ। ਅਸੀਂ ਇਸ ਗਵਰਨਮੈਂਟ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਘੱਟੋ ਘੱਟ ਹਜੇ ਦਸ ਦਿਨ ਵਾਸਤੇ ਕਿਸਾਨਾਂ ਨੂੰ ਜਿਹੜੀ ਸਪਲਾਈ ਆ ਅੱਠ ਘੰਟੇ ਦਿਓ, ਕਿਉਂਕਿ ਜੇ ਨਾ ਇਹਨਾਂ ਨੇ ਦਿੱਤੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਨਾਂ ਦਾ ਕੋਈ ਨਾ ਕੋਈ ਘਿਰਾਓ ਜ਼ਰੂਰ ਕਰਾਂਗੇ। ਇੰਨੀਆਂ ਬੇਨਤੀਆਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।